Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਕੁਝ ਦਿਨ ਪਹਿਲਾਂ ਹੀ ਅੰਮ੍ਰਿਤਸਰ ਤੋਂ ਕਟਰਾ ਲਈ ਇੱਕ ਨਵੀਂ ਬੰਦੇ ਭਾਰਤ ਟ੍ਰੇਨ ਪੰਜਾਬ ਨੂੰ ਮਿਲੀ ਹੈ, ਪਰ ਹਰ ਵਾਰ ਦੀ ਤਰ੍ਹਾਂ ਇਸ ਦਾ ਰੂਟ ਵੀ ਵਾਇਆ ਗੁਰਦਾਸਪੁਰ ਦੀ ਬਜਾਏ ਵਾਇਆ ਜਲੰਧਰ ਰੱਖਿਆ ਗਿਆ ਹੈ। ਇਸ ਰੂਟ ਤੇ ਪਹਿਲਾਂ ਹੀ ਚਾਰ ਟ੍ਰੇਨਾਂ ਅੰਮ੍ਰਿਤਸਰ ਤੋਂ ਕਟਰਾ ਚੱਲ ਰਹੀਆਂ ਹਨ, ਜਦਕਿ ਅੰਮ੍ਰਿਤਸਰ ਤੋਂ ਜੰਮੂ ਕਟਰਾ ਤੱਕ ਦਾ ਸਫ਼ਰ ਵਾਇਆ ਗੁਰਦਾਸਪੁਰ ਕਰੀਬ ਸੱਤਰ ਕਿਲੋਮੀਟਰ ਘੱਟ ਪੈਂਦਾ ਹੈ। ਗੁਰਦਾਸਪੁਰ ਰੂਟ ਤੇ ਵੈਸ਼ਨੋ ਦੇਵੀ ਜਾਣ ਵਾਲੇ ਸਵਾਰੀ ਵੀ ਬਹੁਤ ਹੁੰਦੀ ਹੈ ਤੇ ਜ਼ਿਲ੍ਹਾ ਗੁਰਦਾਸਪੁਰ ਤੋਂ ਜੰਮੂ, ਸ੍ਰੀਨਗਰ ਜਾ ਕੇ ਲੇਬਰ, ਖਾਸ ਕਰ ਲੱਕੜੀ ਦਾ ਕੰਮ ਕਰਨ ਵਾਲਿਆਂ ਦੀ ਗਿਣਤੀ ਵੀ ਘੱਟ ਨਹੀਂ ਹੈ, ਪਰ ਜ਼ਿਲ੍ਹਾ ਹੈੱਡਕੁਆਰਟਰ ਹੋਣ ਦੇ ਬਾਵਜੂਦ ਤੋਂ ਅੰਮ੍ਰਿਤਸਰ ਕਟਰਾ ਵਾਇਆ ਗੁਰਦਾਸਪੁਰ ਜਾਣ ਵਾਲੀ ਸਿਰਫ ਇੱਕ ਰੇਲ ਗੱਡੀ ਹੈ, ਨੌਂ ਹਜ਼ਾਰ ਚਾਰ ਸੌ ਪੰਦਰਾਂ ਕਟਰਾ ਐਕਸਪ੍ਰੈਸ। ਪਰ ਹੈਰਾਨੀ ਦੀ ਗੱਲ ਇਹ ਹੈ ਕਿ ਹਫ਼ਤੇ ਵਿੱਚ ਇੱਕ ਦਿਨ ਮੰਗਲਵਾਰ ਨੂੰ ਚੱਲਣ ਵਾਲੀ ਕਟਰਾ ਐਕਸਪ੍ਰੈਸ ਦਾ ਸਟੋਪੇਜ ਵੀ ਗੁਰਦਾਸਪੁਰ ਜ਼ਿਲ੍ਹਾ ਹੈੱਡਕੁਆਰਟਰ ਵਿਖੇ ਨਹੀਂ ਹੈ। ਗੱਲ ਲੋਂਗ ਰੂਟ ਦੀਆਂ ਗੱਡੀਆਂ ਦੀ ਕਰੀਏ ਤਾਂ ਗੁਰਦਾਸਪੁਰ ਰੂਟ ਤੋਂ ਲੰਬੇ ਰੂਟ ਦੀਆਂ ਰੇਲ ਗੱਡੀਆਂ ਵੀ ਦੋ ਹੀ ਹਨ। ਇਸ ਦਾ ਕਾਰਨ ਇਹ ਹੈ ਕਿ ਆਜ਼ਾਦੀ ਦੇ ਅਠੱਤਰ ਸਾਲ ਬੀਤਣ ਦੇ ਬਾਵਜੂਦ ਪਠਾਨਕੋਟ ਅੰਮ੍ਰਿਤਸਰ ਵਾਇਆ ਗੁਰਦਾਸਪੁਰ ਅਜੇ ਵੀ ਸਿੰਗਲ ਲਾਈਨ ਹੈ। ਇਸ ਲਈ ਇਸ ਰੂਟ ਨੂੰ ਅਰਸੇ ਤੋਂ ਕੋਈ ਨਵੀਂ ਟ੍ਰੇਨ ਨਹੀਂ ਮਿਲੀ ਹੈ। ਬੰਦੇ ਭਾਰਤ ਟ੍ਰੇਨ ਸ਼ੁਰੂ ਹੋਣ ਤੋਂ ਬਾਅਦ ਗੁਰਦਾਸਪੁਰ ਨਿਵਾਸੀਆਂ ਨੇ ਮੁੜ ਤੋਂ ਮੰਗ ਚੁੱਕਣੀ ਸ਼ੁਰੂ ਕਰ ਦਿੱਤੀ ਹੈ ਕਿ ਅੰਮ੍ਰਿਤਸਰ ਪਠਾਨਕੋਟ ਵਾਇਆ ਗੁਰਦਾਸਪੁਰ ਰੇਲ ਮਾਰਗ ਨੂੰ ਅਪਗ੍ਰੇਡ ਕਰਕੇ ਇਸ ਰੋਡ ਤੇ ਵੀ ਨਵੀਆਂ ਅਤੇ ਲੋਂਗ ਰੂਟ ਦੀਆਂ ਟ੍ਰੇਨਾਂ ਚਲਾਈਆਂ ਜਾਣ। ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ।
ਮੇਰਾ ਨਾਮ ਜੀ ਅਜੇ ਸ਼ਰਮਾ ਹੈ, ਗੁਰਦਾਸਪੁਰ ਦਾ ਨਿਵਾਸੀ ਹਾਂ ਜੀ। ਅਸੀਂ ਇੱਕ ਕੇਂਦਰ ਸਰਕਾਰ ਅੱਗੇ ਮੰਗ ਕਰਨ ਆਏ ਹਾਂ ਕਿ ਜਿਸ ਤਰ੍ਹਾਂ ਬੰਦੇ ਭਾਰਤ ਜਿਹੜੀ ਅੰਮ੍ਰਿਤਸਰ ਤੋਂ ਕਟਰੇ ਨੂੰ ਜਾ ਰਹੀ ਆ, ਨਵੀਂ ਸਟਾਰਟ ਹੋਈ ਆ, ਚਾਲੂ ਕੀਤੀ ਆ ਉਹਨਾਂ ਨੇ, ਤੇ ਉੱਥੇ ਆਲਰੇਡੀ ਪੰਜ ਟ੍ਰੇਨਾਂ ਜਿਹੜੀਆਂ ਚਾਰ ਪਹਿਲਾਂ ਚੱਲਦੀ, ਪੰਜਵੀਂ ਇਹ ਚਲਾਤੀ ਹੈ। ਅੰਮ੍ਰਿਤਸਰ ਤੋਂ ਜਲੰਧਰ ਦਾ ਜਿਹੜਾ ਸਫ਼ਰ ਆ ਤਿਰਾਸੀ ਤੇ ਜਲੰਧਰ ਤੋਂ ਅਹ, ਪਠਾਨਕੋਟ ਦਾ ਇੱਕ ਸੌ ਸਤਾਰਾਂ, ਦੋ ਸੌ ਕਿਲੋਮੀਟਰ ਵਾਇਆ ਉਧਰ ਪੈਂਦਾ ਤੇ ਸਾਡੇ ਜਿਹੜਾ ਅੰਮ੍ਰਿਤਸਰ ਤੋਂ ਪਠਾਨਕੋਟ ਦਾ ਵਾਇਆ ਸਿਰਫ ਇੱਕ ਸੌ ਸੋਲਾਂ ਕਿਲੋਮੀਟਰ ਆ। ਅਸੀਂ ਸਰਕਾਰ ਅੱਗੇ ਮੰਗ ਕਰਦੇ ਹਾਂ ਕਿ ਇਹ ਜਿਹੜਾ ਸਾਡਾ ਅ, ਰੇਲਵੇ ਲਾਈਨ ਆ, ਇਹਨੂੰ ਅਪਗ੍ਰੇਡ ਕਰਕੇ ਇੱਕ ਟ੍ਰੇਨ ਸਾਡੇ ਗੁਰਦਾਸਪੁਰ ਵੱਲੋਂ ਵੀ ਚਲਾਈ ਜਾਏ, ਤਾਂ ਕਿ ਸਾਡੇ ਗੁਰਦਾਸਪੁਰ ਜਿਹੜਾ ਪਛੜਿਆ ਇਲਾਕਾ ਹੈ, ਜਿੱਥੇ ਕੋਈ ਸਹੂਲਤ ਨਹੀਂ ਹੈਗੀ ਲੋਕਾਂ ਨੂੰ, ਜੇ ਸਰਕਾਰ ਦੀ ਸਹੂਲਤਾਂ ਸਾਡੇ ਗੁਰਦਾਸਪੁਰ ਵਾਸੀਆਂ ਨੂੰ ਵੀ ਮਿਲਣ ਤੇ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਾਂਗੇ। ਤੇ ਆਉਣ ਵਾਲਾ ਸਮਾਂ ਜਿਹੜਾ, ਅਸੀਂ ਨਹੀਂ ਕਹਿੰਦੇ ਵੀ ਇਹ ਛੇਤੀ ਹੋ ਜੇ, ਅਸੀਂ ਕਹਿੰਦੇ ਹਾਂ ਵੀ ਚਲ ਆਉਣ ਵਾਲੇ ਸਮੇਂ ਵਿੱਚ ਇਸ ਪਟਰੀ ਤੇ ਵੀ ਬੰਦੇ ਭਾਰਤ ਟ੍ਰੇਨ ਜਿਹੜੀ ਆ ਉਹ ਦੌੜੇ।
ਨਾਮ ਕਰੁਣ ਸ਼ਰਮਾ, ਮੈਂ ਗੁਰਦਾਸਪੁਰ ਦਾ ਇੱਕ ਆਮ ਨਾਗਰਿਕ ਹਾਂ। ਮੇਰਾ ਅੱਜ ਦਾ ਤੁਹਾਡੇ ਸਾਹਮਣੇ ਆਉਣ ਦਾ ਕਾਰਨ ਇਹ ਹੈ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੋਣਾ ਹੈ ਕਿ ਵੰਦੇ ਭਾਰਤ ਐਕਸਪ੍ਰੈਸ ਜਿਹੜੀ ਹੈ, ਉਹਦੀ ਸ਼ੁਰੂਆਤ ਹੋ ਚੁੱਕੀ ਹੈ।
ਤੇ ਇਹ ਜਿਹੜੀ ਟ੍ਰੇਨ ਵਾ, ਇਹ ਅੰਮ੍ਰਿਤਸਰ ਤੋਂ ਵਾਇਆ ਜਲੰਧਰ ਹੁੰਦੀ ਹੋਈ ਪਠਾਨਕੋਟ ਤੋਂ ਕਟਰਾ ਨੂੰ ਜਾਂਦੀ ਹੈ। ਤੇ ਇਹਦੇ ਲਈ ਪਹਿਲੇ ਤੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਜਿੰਨੇ ਵੀ ਮਾਤਾ ਰਾਣੀ ਦੇ ਭਗਤ ਨੇ ਉਹਨਾਂ ਨੂੰ ਬਹੁਤ ਬਹੁਤ ਵਧਾਈ ਹੈ ਕਿ ਸਰਕਾਰ ਨੇ ਬਹੁਤ ਹੀ ਵਧੀਆ ਟ੍ਰੇਨ ਦੀ ਜਿਹੜੀ ਸ਼ੁਰੂਆਤ ਕੀਤੀ ਹੈ, ਬਹੁਤ ਵਧੀਆ ਕਦਮ ਚੁੱਕਿਆ ਵਾ। ਤੇ ਗੁਰਦਾਸਪੁਰ ਸ਼ਹਿਰ ਦਾ ਨਿਵਾਸੀ ਹੋਣ ਦੇ ਨਾਤੇ ਮੇਰੇ ਮਨ 'ਚ ਇੱਕ ਵਿਚਾਰ ਆਇਆ, ਇੱਕ ਗੱਲ ਆਈ ਜਿਹੜੀ ਕਿ ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਅੱਗੇ ਵੀ ਰੱਖਣਾ ਚਾਹੁੰਦਾ ਵਾਂ ਤੇ ਸਾਰੇ ਲੋਕਾਂ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਵਾਂ ਕਿ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸਾਡਾ ਗੁਰਦਾਸਪੁਰ ਇੱਕ ਜ਼ਿਲ੍ਹਾ ਵਾ, ਜ਼ਿਲ੍ਹਾ ਹੈੱਡਕੁਆਟਰ ਹੈ ਤੇ ਬਹੁਤ ਸਾਰੀਆਂ ਟ੍ਰੇਨਾਂ ਜਿਹੜੀਆਂ ਵਾ ਮਾਤਾ ਵੈਸ਼ਨੋ ਦੇਵੀ ਨੂੰ ਜਾਂਦੀਆਂ ਵਾ। ਤੇ ਇਹਦੇ 'ਚ ਇੱਕ ਚੁਰਾਨਵੇਂ ਪੰਦਰਾਂ ਵੀ ਹੈਗੀ ਹੈ ਜਿਹੜੀ ਕਟਰਾ ਐਕਸਪ੍ਰੈਸ ਹੈ ਜਿਹੜੀ ਜਾਂਦੀ ਹੈ। ਕਿਸੇ ਕਿਸੇ ਵੀ ਟ੍ਰੇਨ ਦਾ ਸਟਾਪੇਜ ਜਿਹੜਾ ਵਾ ਉਹ ਸਾਡੇ ਸਟੇਸ਼ਨ ਤੇ, ਸਾਡੇ ਗੁਰਦਾਸਪੁਰ ਦੇ ਸਟੇਸ਼ਨ ਤੇ ਨਹੀਂ ਹੈ। ਹੋ ਸਕਦਾ ਇਹਦੇ ਬਹੁਤ ਸਾਰੇ ਕਾਰਨ ਹੋਣ, ਹੋ ਸਕਦਾ ਵਾ ਕਿ ਸਾਡੀ ਜਿਹੜੀ ਰੇਲਵੇ ਲਾਈਨਸ ਵਾ ਉਹ ਇੰਨੀਆਂ ਤਿਆਰ ਨਹੀਂ ਹੈ ਕਿ ਉੱਥੇ ਇੱਦਾਂ ਦੀਆਂ ਟ੍ਰੇਨਾਂ ਜਿਹੜੀਆਂ ਉਹ ਚੱਲ ਸਕਦੀਆਂ ਵਾ, ਤੇ ਉਹ ਕਮਜ਼ੋਰੀਆਂ ਹੋ ਸਕਦੀਆਂ ਕੁਛ। ਤੇ ਇਸ ਕਰਕੇ ਮੈਂ ਬੇਨਤੀ ਕਰਨਾ ਚਾਹੁੰਦਾ ਇਸ ਮਾਧਿਅਮ ਥਰੂ ਸਰਕਾਰ ਦੇ ਅੱਗੇ ਤੇ ਈਵਨ ਸਾਡੇ ਜਿਹੜੇ ਪੰਜਾਬ ਦੇ ਕਾਰਜਕਾਰੀ ਅਧਿਅਕਸ਼ ਨੇ ਸ਼੍ਰੀ ਅਸ਼ਵਨੀ ਸ਼ਰਮਾ, ਤੇ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਇਸ ਗੱਲ ਨੂੰ ਉੱਪਰ ਤੱਕ ਲੈ ਕੇ ਜਾਣਗੇ ਕਿ ਸਾਨੂੰ ਵੀ ਚਾਹੀਦਾ ਵਾ, ਇੱਥੇ ਵੀ ਗੁਰਦਾਸਪੁਰ ਵੀ ਮਾਤਾ ਰਾਣੀ ਦੇ ਬੜੇ ਭਗਤ ਹੈ, ਬਾਰਡਰ ਏਰੀਆ ਕਰਕੇ ਕਈ ਹਾਲਾਤਾਂ ਤੋਂ, ਕਈ ਚੀਜ਼ਾਂ ਤੋਂ ਲੋਕੀ ਪਿਛੜੇ ਦੇ, ਕਈ ਸਹੂਲਤਾਂ ਤੋਂ ਵਾਂਝੇ ਰਹਿ ਜਾਂਦੇ ਆ। ਤੇ ਅਸੀਂ ਵੀ ਚਾਹੁੰਦੇ ਹਾਂ ਕਿ ਲੋਕਾਂ ਨੂੰ ਵੀ ਸਹੂਲਤ ਮਿਲੇ। ਜੇ ਕੋਈ ਇੱਦਾਂ ਦੀਆਂ ਟ੍ਰੇਨਾਂ ਚੱਲਦੀਆਂ ਵਾ ਤੇ ਉਹਨਾਂ ਦਾ ਸਟਾਪੇਜ ਜਿਹੜਾ ਵਾ ਉਹ ਗੁਰਦਾਸਪੁਰ 'ਚ ਹੋਣਾ ਚਾਹੀਦਾ ਹੈ।